ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਹ ਸ਼ਹੀਦੀ ਦਿਹਾੜੇ ਦੇ ਮਤਲਬ ਜਿਹੜੇ ਦਿਨ ਚੱਲ ਰਹੇ ਨੇ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਰਾ ਪਰਿਵਾਰ ਹੈ ਜਿਹੜਾ ਉਹ ਖੇਰੂ ਖੇਰੂ ਹੋ ਗਿਆ ਸੀ, ਵਿਛੜ ਗਏ ਸੀ। ਮਾਤਾ ਗੁਜਰੀ ਜੀ ਨਾਲ ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਮੰਨ ਲਓ ਸ਼ਹੀਦ ਹੋਏ ਨੇਗੇ। ਸਾਡੀ ਬੀਜੇਪੀ ਭਾਰਤੀ ਜਨਤਾ ਪਾਰਟੀ ਵੱਲੋਂ, ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਬੜੇ ਸਤਿਕਾਰਯੋਗ ਨੇ, ਉਹਨਾਂ ਨੇ ਸਾਰੀਆਂ ਸਟੇਟਾਂ ਦੇ ਵਿੱਚ, ਆਲ ਇੰਡੀਆ ਦੇ ਵਿੱਚ ਇਸ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੀਆਂ ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰ ਰਹੇ ਨੇ। ਹਰ ਸਟੇਟ ਦੇ ਵਿੱਚ ਮੰਨ ਲਓ ਇਹ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਗਿਆ। ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਜਿਹੜਾ ਸਾਢੇ ਤਿੰਨ ਸੌ ਸਾਲਾ ਮਨਾਇਆ ਗਿਆ, ਉਹ ਵੀ ਮਨਾਇਆ ਗਿਆ। ਜੋ ਚੀਜ਼ਾਂ, ਜੋ ਗੱਲਾਂ ਸਾਡੀ ਸ਼੍ਰੋਮਣੀ ਕਮੇਟੀ ਨੇ ਕਰਨੀਆਂ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਨੀਆਂ ਸੀਗੀਆਂ, ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਅਸੀਂ ਖੇਤਰੀ ਪਾਰਟੀ ਕਹਿੰਦੇ ਆ, ਜਿਹੜੀ ਸਿੱਖਾਂ ਦੇ ਨਾਲ ਮੰਨ ਲਓ ਸਿੱਖੀ ਦੇ ਵਿੱਚੋਂ ਪੈਦਾ ਹੋਈ ਸੀ, ਸਿੱਖਾਂ ਦੇ ਲਈ ਪੈਦਾ ਹੋਈ ਸੀ, ਉਹਨਾਂ ਦੀ ਬਹੁਤ ਵੱਡੀ ਕਿਤੇ ਨਾ ਕਿਤੇ ਘਾਟ ਰਹੀ ਆ। ਕਿਉਂਕਿ ਜਿਹੜਾ ਡੇਰਾਵਾਦ ਆਇਆ ਜਾਂ ਹੋਰ ਮੰਨ ਲਓ ਧਰਮ ਪਰਿਵਰਤਨ ਹੋ ਰਹੇ ਨੇ, ਹੋਰ ਧਰਮਾਂ ਦੇ ਵਿੱਚ ਲੋਕ ਜਾ ਰਹੇ ਨੇ, ਤਾਂ ਇਹ ਮੈਂ ਸਭ ਤੋਂ ਵੱਡੀ ਜਿਹੜੀ ਕਹੂੰਗਾ ਕਿ ਸ਼੍ਰੋਮਣੀ ਕਮੇਟੀ ਦੀ ਬਹੁਤ ਵੱਡੀ ਨਾਕਾਮੀ ਹੈ, ਬਹੁਤ ਵੱਡੀ ਘਾਟ ਰਹੀ ਹੈ ਸਾਡੇ ਮੰਨ ਲਓ ਸਟੇਟ ਦੇ ਵਿੱਚ, ਸੂਬੇ ਦੇ ਵਿੱਚ, ਤਾਂ ਕਰਕੇ ਲੋਕਾਂ ਨੇ ਧਰਮ ਪਰਿਵਰਤਨ ਕੀਤਾ। ਪਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਜਿਹੜੇ, ਉਹ ਸਪੈਸ਼ਲੀ ਧਰਮ ਪਰਿਵਰਤਨ ਤੇ ਕੰਮ ਕਰ ਰਹੇ ਨੇ ਕਿ ਸਾਡਾ ਜਿਹੜੇ ਲੋਕ ਨੇ ਉਹ ਧਰਮ ਪਰਿਵਰਤਨ ਨਾ ਕਰਨ, ਕਿਉਂਕਿ ਧਰਮ ਪਰਿਵਰਤਨ ਤਾਂ ਹੀ ਨਹੀਂ ਹੋਊਗਾ ਜੇ ਲੋਕਾਂ ਨੂੰ ਸਾਡੇ ਧਰਮ ਬਾਰੇ ਗਿਆਨ ਹੋਊਗਾ ਜਾਂ ਨੌਲੇਜ ਹੋਊਗੀ। ਕਿਉਂਕਿ ਸਾਡੀਆਂ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ, ਨਵੇਂ ਮੰਨ ਲਓ ਬੱਚੇ ਪੜ੍ਹ ਲਿਖ ਰਹੇ ਨੇ, ਉਹਨਾਂ ਨੂੰ ਤਾਂ ਅੱਜ ਤੱਕ ਮੰਨ ਲਓ ਉਹ ਚੀਜ਼ ਪੜ੍ਹਾਈ ਨਹੀਂ ਜਾਂਦੀ, ਇਤਿਹਾਸ ਪੜ੍ਹਾਇਆ ਨਹੀਂ ਜਾਂਦਾ, ਦੱਸੇ ਨਹੀਂ ਜਾਂਦਾ। ਕਿਉਂਕਿ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਘਰਾਂ ਦੇ ਵਿੱਚ ਹੀ ਦੇਖ ਲਓ ਜੀ, ਅਸੀਂ ਆਪਣੇ ਬੱਚਿਆਂ ਨੂੰ ਅਸੀਂ ਕਿੰਨਾ ਕੁ ਦੱਸਦੇ ਹਾਂ ਵੀ ਸਾਡੇ ਗੁਰੂ ਕੌਣ ਹੋਏ ਨੇ ਜਾਂ ਉਹਨਾਂ ਨੇ ਸਾਡੇ ਲਈ ਕੀ ਕੁਰਬਾਨੀਆਂ ਦਿੱਤੀਆਂ ਨੇ, ਕੀ ਕੀਤਾ ਗਾ। ਨਹੀਂ, ਇਹ ਬਹੁਤ ਵੱਡੀ ਮੰਨ ਲਓ ਘਾਟ ਹੈ ਸਾਡੇ ਵਿੱਚ। ਸਾਨੂੰ ਆਪਣੇ ਸਭ ਤੋਂ ਪਹਿਲਾਂ ਤਾਂ ਆਪਦੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਆਪਦੇ ਪਰਿਵਾਰ ਦੇ ਵਿੱਚ ਅਸੀਂ ਆਪਦੇ ਬੱਚਿਆਂ ਨੂੰ ਗੁਰੂਆਂ ਬਾਰੇ, ਉਹਨਾਂ ਦੀਆਂ ਕੁਰਬਾਨੀਆਂ ਬਾਰੇ ਅਸੀਂ ਉਹਨਾਂ ਨੂੰ ਦੱਸੀਏ, ਸਮਝਾਈਏ, ਤਾਂ ਕਿ ਉਹ ਜਿਹੜਾ ਬੱਚਿਆਂ ਨੂੰ ਸਾਡੇ ਧਰਮ ਬਾਰੇ ਪਤਾ ਲੱਗੇ ਵੀ ਸਾਡੇ ਧਰਮ, ਮੰਨ ਲਓ ਸਿੱਖ ਧਰਮ ਇੱਕ ਐਸੀ ਨੀਂਹ ਰੱਖੀ ਸੀ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ, ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ ਸਾਨੂੰ ਦੱਸਿਆ ਗਿਆ ਸੀਗਾ। ਤਾਂ ਜਦੋਂ ਮੁਗਲ ਹਕੂਮਤ ਸੀ ਉਹ ਸਾਡੇ ਮੰਨ ਲਓ ਹਿੰਦੂ ਭਰਾਵਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਤਾਂ ਹਿੰਦੂ ਧਰਮ ਦੇ ਲਈ ਰਾਖੀ ਦੇ ਲਈ ਮੰਨ ਲਓ ਦਸਵੇਂ ਪਾਤਸ਼ਾਹ ਕੋਲੇ ਜਿਹੜੇ ਆਏ ਸੀਗੇ ਰਾਜੇ, ਉਹਨਾਂ ਨੇ ਆ ਕੇ ਬੇਨਤੀ ਕੀਤੀ ਸੀ ਕਿ ਸਾਡੇ ਧਰਮ ਬਚਾਉਣ ਵਾਸਤੇ ਤੁਸੀਂ ਸਾਡੀ ਮਦਦ ਕਰੋ। ਤਾਂ ਦਸਵੇਂ ਪਾਤਸ਼ਾਹ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ ਕਿ ਪਿਤਾ ਜੀ, ਤੁਹਾਡੇ ਤੋਂ ਵੱਡੀ ਕੁਰਬਾਨੀ ਕੌਣ ਦੇ ਸਕਦਾ? ਕਿਉਂਕਿ ਮੁਗਲ ਹਕੂਮਤ ਨੇ ਇਹ ਗੱਲ ਕਹੀ ਸੀ ਕਿ ਅਸੀਂ ਸਾਰਿਆਂ ਨੂੰ ਮੁਸਲਮਾਨ ਬਣਾ ਦੇਵਾਂਗੇ। ਤਾਂ ਗੁਰੂ ਤੇਗ ਬਹਾਦਰ ਜੀ ਨੇ ਇੱਕੋ ਹੀ ਗੱਲ ਕਹੀ, ਕਹਿੰਦੇ ਜੇ ਤੁਸੀਂ ਮੈਨੂੰ ਮੁਸਲਮਾਨ ਬਣਾ ਦਿਓਗੇ ਤਾਂ ਸਾਰੇ ਲੋਕ ਮੁਸਲਮਾਨ ਆਪਣੇ ਆਪ ਬਣ ਜਾਣਗੇ, ਤੁਸੀਂ ਮੈਨੂੰ ਮੁਸਲਮਾਨ ਬਣਾਓ। ਪਰ ਮੁਗਲ ਹਕੂਮਤ ਉਹਨਾਂ ਅੱਗੇ ਝੁਕ ਗਈ ਸੀ। ਉਹਨਾਂ ਨੂੰ ਮੰਨ ਲਓ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਦਾ ਜਿਹੜਾ ਸੀਸ ਕੱਟਿਆ ਗਿਆ ਧਰਮ ਦੀ ਖਾਤਰ, ਤਾਂ ਹੀ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਕਿਉਂਕਿ ਹਿੰਦੂ ਧਰਮ ਦੀ ਰਾਖੀ ਲਈ ਜੇ ਸਭ ਤੋਂ ਵੱਡਾ ਵੱਡੀ ਕੁਰਬਾਨੀ ਦਿੱਤੀ ਹੈ ਤਾਂ ਉਹ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਨੇ ਦਿੱਤੀ ਹੈ। ਤੇ ਸਿੱਖ ਧਰਮ ਹਮੇਸ਼ਾ ਸਾਰੇ ਧਰਮਾਂ ਦੇ ਲਈ ਲੜਿਆ। ਕਦੇ ਵੀ ਸਿੱਖ ਧਰਮ ਜਿਹੜੇ ਵੀ ਗੁਰੂ ਹੋਏ ਨੇ ਸਾਡੇ, ਇਹ ਕਿਸੇ ਇੱਕ ਧਰਮ ਲਈ ਨਹੀਂ ਲੜੇ, ਉਹ ਜ਼ੁਲਮ ਦੇ ਖਿਲਾਫ ਲੜੇ ਨੇ। ਕਿਸੇ ਵੀ ਧਰਮ ਤੇ ਅਤਿਆਚਾਰ ਹੁੰਦਾ, ਕਿਸੇ ਵੀ ਧਰਮ ਦੇ ਤੇ ਕੋਈ ਵਾਧਾ ਕਰਦਾ, ਤਾਂ ਸਿੱਖ ਧਰਮ ਨੇ ਮੰਨ ਲਓ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਲੜੇ ਨੇ। ਸੋ ਜੋ ਇਹ ਸ਼ਹੀਦੀ ਦਿਹਾੜਾ ਚੱਲ ਰਿਹਾ, ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਨਾਮ ਸਿਮਰਨ ਕਰਨ, ਬੱਚਿਆਂ ਦੇ ਨਾਮ ਤੇ ਘਰੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਕਰਾਉਣ ਤੇ ਸਿਮਰਨ ਕਰਕੇ ਮੈਂ ਕਹਿੰਦਾ ਵੱਧ ਤੋਂ ਵੱਧ ਇਤਿਹਾਸ ਹੈ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਮੇਰਾ ਨਗਰ ਫੱਤਾ ਮਾਲੋਕਾ ਹੈ, ਅਸੀਂ ਰਾਤ ਰਾਈਜ਼ ਆਫ ਬੰਦਾ ਬਹਾਦਰ ਹੈ ਜਿਹੜੀ ਉਹ ਫਿਲਮ ਦਿਖਾਈ ਸੀਗੀ ਕੱਲ੍ਹ। ਬਹੁਤ ਬੱਚੇ ਆਏ, ਬਹੁਤ ਮਾਈਆਂ ਆਈਆਂ, ਵੀਰ ਆਏ। ਤਾਂ ਅੱਜ ਮੈਂ ਉੱਥੇ ਇੱਕ ਵੱਡੀ ਸਕਰੀਨ ਦਾ ਪ੍ਰਬੰਧ ਕੀਤਾ ਹੋਇਆ ਹੈ। ਅੱਜ ਅਸੀਂ ਚਾਰ ਸਾਹਿਬਜ਼ਾਦੇ ਫਿਲਮ ਜਿਹੜੀ ਹੈਗੀ ਆ ਉਹ ਦਿਖਾ ਰਹੇ ਹਾਂ, ਕਿਉਂਕਿ ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਅਸੀਂ ਸੋਚਿਆ ਵੀ ਨਾਲੇ ਤਾਂ ਉਹਨਾਂ ਦੇ ਮੰਨ ਲਓ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਅੱਜ ਨਾਮ ਸਿਮਰਨ ਵੀ ਕਰਾਂਗੇ ਔਰ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਵੀ ਕਰਾਵਾਂਗੇ ਔਰ ਅਸੀਂ ਬੱਚਿਆਂ ਨੂੰ ਸਵਾਲ ਵੀ ਪੁੱਛਾਂਗੇ। ਅਸੀਂ ਫਿਲਮ ਦਿਖਾ ਕੇ ਬੱਚਿਆਂ ਨੂੰ ਸਵਾਲ ਪੁੱਛਾਂਗੇ ਕਿ ਬੇਟਾ, ਤੁਸੀਂ ਇਸ ਫਿਲਮ ਦੇ ਵਿੱਚੋਂ ਕੀ ਸਿੱਖਿਆ, ਅਸੀਂ ਦੱਸੋ ਤੁਸੀਂ। ਅਸੀਂ ਜਿਹੜੇ ਸਾਡੇ ਸਵਾਲ ਹੋਣਗੇ ਉਹਨਾਂ ਨੂੰ ਪੁੱਛਾਂਗੇ ਤੇ ਉਹਨਾਂ ਦੇ ਬਦਲੇ ਉਹਨਾਂ ਨੂੰ ਅਸੀਂ ਇਨਾਮ ਵੀ ਦੇਵਾਂਗੇ, ਤਾਂ ਕਿ ਬੱਚਿਆਂ ਦੇ ਵਿੱਚ ਜਾਗਰੂਕਤਾ ਪੈਦਾ ਹੋਵੇ ਤੇ ਆਪਣੇ ਧਰਮ ਪ੍ਰਤੀ ਬੱਚੇ ਲਾਮਬੰਦ ਹੋਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।